ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਹਰ ਸਿੱਖ ਲਈ ਪੰਜ ਕਕਾਰਾਂ ਦੀ ਵਰਦੀ ਪਾਉਣੀ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਸਿੱਖ ਦੂਸਰੇ ਨਾਲੋਂ ਵੱਖਰਾ ਪਹਿਚਾਣਿਆ ਜਾਂਦਾ ਹੈ। ਕਈ ਸਿੱਖ ਅੰਮ੍ਰਿਤ ਨਹੀਂ ਛਕਦੇ, ਉਹ ਡਰਦੇ ਹਨ ਕਿ ਉਹਨਾਂ ਕੋਲੋਂ ਅੰਮ੍ਰਿਤ ਦੀ ਬੇਅਦਬੀ ਹੋ ਜਾਵੇਗੀ। ਇਹ ਉਹਨਾਂ ਦੀ ਭੁੱਲ ਹੈ। ਹਰ ਇੱਕ ਧਰਮ ਵਿੱਚ ਦਾਖਲ ਹੋਣ ਵਾਸਤੇ ਪ੍ਰਣ ਲੈਣਾ ਪੈਂਦਾ ਹੈ। ਅੰਮ੍ਰਿਤ ਸਿੱਖੀ ਵਿੱਚ ਦਾਖਲ ਹੋਣ ਵਾਸਤੇ ਇੱਕ ਪ੍ਰਣ ਹੈ। ਅੱਜ ਅਸੀਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਪੰਜ ਕਕਾਰ, ਜੋ ਕਿ ਹੈ ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ। ਇਹਨੂੰ ਅਸੀਂ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਪਹਿਲਾ ਹੈ ਜੀ ਕੇਸ। ਕੇਸ ਨਾਲ ਸਿੱਖ ਦੀ ਦੂਜਿਆਂ ਨਾਲੋਂ ਵੱਖਰੀ ਪਹਿਚਾਣ ਹੁੰਦੀ ਹੈ। ਸਿੱਖ ਕੇਸ ਨਹੀਂ ਕਟਾਉਂਦਾ, ਭਾਵੇਂ ਜਾਨ ਚਲੀ ਜਾਵੇ। ਸਿੱਖ ਕੇਸਾਂ ਨੂੰ ਗੁਰੂ ਵੱਲੋਂ ਬਖਸ਼ਿਆ ਹੋਇਆ ਖਜ਼ਾਨਾ ਸਮਝਦਾ ਹੈ। ਸਿੱਖ ਨੰਗੇ ਸਿਰ ਨਹੀਂ ਰਹਿੰਦਾ। ਨੰਗੇ ਕੇਸਾਂ ਵਿੱਚ ਮਿੱਟੀ ਘੱਟਾ ਪੈਂਦਾ ਹੈ, ਇਸ ਲਈ ਸਿੱਖ ਕੇਸਾਂ ਨੂੰ ਦਸਤਾਰ ਨਾਲ ਢੱਕ ਕੇ ਰੱਖਦਾ ਹੈ। ਜਿਹੜਾ ਸਿੱਖ ਦਾੜ੍ਹੀ, ਮੁੱਛਾਂ ਜਾਂ ਕੇਸ ਕਟਵਾਏ ਜਾਂ ਰੋਮਾਂ ਦੀ ਬੇਅਦਬੀ ਕਰੇ, ਉਸ ਨੂੰ ਪਤਿਤ ਕਹਿੰਦੇ ਹਨ। ਪਤਿਤ ਸਿੱਖੀ ਤੋਂ ਕੱਢੇ ਹੋਏ ਨੂੰ ਕਿਹਾ ਜਾਂਦਾ ਹੈ। ਸਿੱਖ ਬੀਬੀਆਂ ਨੂੰ ਵੀ ਕੇਸਾਂ ਜਾਂ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਸਿੱਖ ਬੱਚੇ ਹਮੇਸ਼ਾ ਸਿਰ 'ਤੇ ਦਸਤਾਰ ਸਜਾਉਂਦੇ ਹਨ, ਕਦੇ ਵੀ ਨੰਗੇ ਸਿਰ ਬਾਹਰ ਨਹੀਂ ਜਾਂਦੇ। ਨੰਗੇ ਸਿਰ ਭੋਜਨ ਨਹੀਂ ਛਕਦੇ। ਨੰਗੇ ਸਿਰ ਰਹਿਣ ਨਾਲ ਮਿੱਟੀ ਘੱਟਾ ਕੇਸਾਂ ਵਿੱਚ ਪੈਂਦਾ ਹੈ। ਜੇ ਕੇਸਾਂ ਨੂੰ ਕੰਘਾ ਨਾ ਕਰੀਏ ਤਾਂ ਖਿੱਲਰੇ ਕੇਸ ਸ਼ੋਭਾ ਨਹੀਂ ਦਿੰਦੇ। ਇਸ ਲਈ ਸਾਨੂੰ ਕੇਸਾਂ ਨੂੰ ਹਮੇਸ਼ਾ ਚੁੰਨੀ ਜਾਂ ਦਸਤਾਰ ਨਾਲ ਢੱਕਣਾ ਚਾਹੀਦਾ ਹੈ। ਇਸ ਲਈ ਸਾਨੂੰ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਉਂਕਿ ਕੇਸ ਗੁਰੂ ਜੀ ਦੀ ਸਾਡੇ 'ਤੇ ਮਹਾਨ ਬਖਸ਼ਿਸ਼ ਹਨ। ਸਾਧ ਸੰਗਤ ਜੀ, ਅਗਲਾ ਕਕਾਰ ਹੈ ਕੰਘਾ। ਕੇਸਾਂ ਦੀ ਸਫਾਈ ਵਾਸਤੇ ਕੰਘਾ ਹੁੰਦਾ ਹੈ। ਸਿੱਖ ਕੰਘੇ ਨੂੰ ਹਰ ਵਕਤ ਕੇਸਾਂ ਵਿੱਚ ਰੱਖਦੇ ਹਨ। ਸਿੱਖਾਂ ਦੇ ਕੇਸ ਖਿੱਲਰੇ ਨਹੀਂ ਰਹਿੰਦੇ। ਕੰਘਾ ਲੱਕੜੀ ਦਾ ਵਰਤਿਆ ਜਾਂਦਾ ਹੈ। ਸਿੱਖ ਦੋਨੋਂ ਵਕਤ ਸਵੇਰੇ ਸ਼ਾਮ ਕੰਘਾ ਕਰਦਾ ਹੈ। ਕੰਘਾ ਕਰਨ ਨਾਲ ਕੇਸ ਸਾਫ਼ ਰਹਿੰਦੇ ਹਨ ਤੇ ਸਰੀਰ ਚੁਸਤ ਰਹਿੰਦਾ ਹੈ। ਕੰਘਾ ਇਸ ਗੱਲ ਦਾ ਪ੍ਰਤੀਕ ਹੈ ਕਿ ਸਿੱਖ ਕਦੀ ਵੀ ਢਿੱਲੜ ਨਹੀਂ ਹੁੰਦਾ। ਇਸ ਲਈ ਹਰ ਸਿੱਖ ਨੂੰ ਆਪਣੇ ਕੇਸਾਂ ਵਿੱਚ ਲੱਕੜੀ ਦਾ ਕੰਘਾ ਰੱਖਣਾ ਚਾਹੀਦਾ ਹੈ ਜੀ। ਅਗਲਾ ਕਕਾਰ ਹੈ ਜੀ ਕੜਾ। ਕੜਾ ਸਰਬ ਲੋਹ ਦਾ ਹੁੰਦਾ ਹੈ, ਸੋਨੇ, ਚਾਂਦੀ ਜਾਂ ਹੋਰ ਧਾਤੂ ਦਾ ਬਣਿਆ ਨਹੀਂ ਹੁੰਦਾ। ਕੜਾ ਸਾਬਤ ਕਰਦਾ ਹੈ ਕਿ ਸਿੱਖ ਵਹਿਮ ਭਰਮ ਨਹੀਂ ਕਰਦਾ। ਕੜਾ ਪਾਉਣਾ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ। ਕੜਾ ਸਾਨੂੰ ਇਹ ਵੀ ਯਾਦ ਕਰਾਉਂਦਾ ਹੈ, ਅਸੀਂ ਸੱਜੇ ਹੱਥ ਵਿੱਚ ਪਾਉਂਦੇ ਹਾਂ, ਅਗਰ ਕੋਈ ਅਸੀਂ ਗਲਤ ਕੰਮ ਕਰਨ ਲੱਗਦੇ ਹਾਂ ਤਾਂ ਸਾਨੂੰ ਕੜਾ ਯਾਦ ਕਰਵਾਉਂਦਾ ਹੈ ਕਿ ਅਸੀਂ ਗਲਤ ਕੰਮ ਨਹੀਂ ਕਰਨਾ। ਇਹ ਇੱਕ ਤਰ੍ਹਾਂ ਹੱਥਕੜੀ ਪਾਈ ਹੋਈ ਹੈ ਸਾਨੂੰ ਬਾਬਾ ਜੀ ਨੇ, ਠੀਕ ਹੈ ਜੀ। ਸਾਡਾ ਚੌਥਾ ਕਕਾਰ ਹੈ ਜੀ ਕਛਹਿਰਾ। ਹਰ ਸਿੱਖ ਕਛਹਿਰਾ ਪਹਿਨਦਾ ਹੈ। ਕਛਹਿਰਾ ਸਾਡੀ ਜੱਤ ਸੱਤ ਦੀ ਨਿਸ਼ਾਨੀ ਹੁੰਦੀ ਹੈ। ਸਿੱਖ ਦਾ ਕਛਹਿਰਾ ਵੀ ਦੂਸਰਿਆਂ ਨਾਲੋਂ ਵੱਖਰਾ ਤੇ ਰੇਬਦਾਰ ਹੁੰਦਾ ਹੈ। ਸਿੱਖ ਦਾ ਕਛਹਿਰਾ ਉੱਚੇ ਸੁੱਚੇ ਆਚਰਣ ਦਾ ਪ੍ਰਤੀਕ ਹੁੰਦਾ ਹੈ। ਇਹ ਸੀਗਾ ਜੀ ਸਾਡਾ ਚੌਥਾ ਕਕਾਰ ਕਛਹਿਰਾ। ਉਸ ਤੋਂ ਬਾਅਦ ਸਾਡਾ ਲਾਸਟ ਕਕਾਰ ਜੋ ਕਿ ਹੈ ਕਿਰਪਾਨ। ਸਿੱਖ ਕਿਰਪਾਨ ਪਹਿਨਦਾ ਹੈ। ਕਿਰਪਾਨ ਬਹਾਦਰ ਲੋਕ ਪਾਉਂਦੇ ਹਨ।
ਗੁਰੂ ਜੀ ਨੇ ਸਿੱਖਾਂ ਨੂੰ ਬਹਾਦਰ ਬਣਾਇਆ ਹੈ। ਕਿਰਪਾਨ ਸਿੱਖ ਦੀ ਆਜ਼ਾਦ ਹਸਤੀ ਪ੍ਰਗਟ ਕਰਦੀ ਹੈ ਅਤੇ ਦੱਸਦੀ ਹੈ ਕਿ ਸਿੱਖ ਕਿਸੇ ਦਾ ਗੁਲਾਮ ਨਹੀਂ ਹੋ ਸਕਦਾ। ਜੋ ਨਿੱਕੀ ਕਿਰਪਾਨ ਹੁੰਦੀ ਹੈ, ਕਈ ਗਲੇ ਵਿੱਚ ਜਾਂ ਕੰਘੇ ਵਿੱਚ ਪਾ ਲੈਂਦੇ ਆ, ਉਹ ਕਿਰਪਾਨ ਨਹੀਂ ਹੁੰਦੀ, ਠੀਕ ਹੈ ਜੀ। ਕਿਰਪਾਨ ਗਾਤਰੇ ਵਾਲੀ ਗਲ ਵਿੱਚ ਪਾਈ ਜਾਂਦੀ ਹੈ। ਧਾਗੇ ਵਿੱਚ ਪਰੋ ਕੇ ਗਲ ਵਿੱਚ ਪਾਉਣ ਵਾਲੀ ਕਿਰਪਾਨ ਕਕਾਰ ਨਹੀਂ ਅਖਵਾ ਸਕਦੀ। ਜੋ ਕਿਰਪਾਨ ਹੁੰਦੀ ਹੈ, ਉਹ ਸਾਨੂੰ ਆਜ਼ਾਦ ਕਰਵਾਉਂਦੀ ਹੈ, ਠੀਕ ਹੈ ਜੀ। ਇਹ ਕਿਸੇ ਦਾ ਗੁਲਾਮ ਨਹੀਂ ਰਹਿ ਸਕਦੀ। ਜਿਵੇਂ ਅਸੀਂ ਕੋਈ ਐਗਜ਼ਾਮ ਦੇਣ ਜਾਂਦੇ ਹਾਂ ਤਾਂ ਜੋ ਦੂਸਰੇ ਬੱਚੇ ਹੁੰਦੇ ਆ, ਉਹਨਾਂ ਨੂੰ ਕੋਈ ਵੀ ਲੋਹੇ ਦੀ ਚੀਜ਼, ਚਾਹੇ ਉਹ ਕੜਾ ਹੈ ਜਾਂ ਕੁਛ ਵੀ ਹੈ, ਉਹ ਨਹੀਂ ਲੈ ਕੇ ਜਾ ਸਕਦੇ। ਬਟ ਅਸੀਂ ਅੰਮ੍ਰਿਤ ਛਕਿਆ ਹੋਇਆ ਹੈ, ਅਸੀਂ ਬਿਨਾਂ ਕਿਸੇ ਡਰ ਤੋਂ ਕੜਾ ਔਰ ਕਿਰਪਾਨ ਲੈ ਕੇ ਜਾ ਸਕਦੇ। ਸਾਨੂੰ ਕੋਈ ਰੋਕ ਨਹੀਂ ਸਕਦਾ ਔਰ ਸਾਨੂੰ ਕੋਈ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਆਪਣੀ ਕਿਰਪਾਨ ਖੋਲ੍ਹੋ ਜਾਂ ਕੜਾ ਖੋਲ੍ਹੋ, ਠੀਕ ਹੈ ਜੀ। ਇਹ ਸਾਰੇ ਕਕਾਰ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਅਤੇ ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀਤਾ ਹੈ ਕਿ ਅਸੀਂ ਇਹ ਪੰਜ ਕਕਾਰ ਕਦੇ ਵੀ ਆਪਣੇ ਆਪ ਤੋਂ ਅਲੱਗ ਨਹੀਂ ਕਰਨੇ, ਠੀਕ ਹੈ ਜੀ। ਮੈਂ ਆਪ ਜੀ ਨਾਲ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੀ ਹਾਂ ਕਿ ਅੰਮ੍ਰਿਤਧਾਰੀ ਸਿੱਖ ਅਜਿਹਾ ਕੋਈ ਵੀ ਕੰਮ ਨਹੀਂ ਕਰਦਾ ਜਿਸ ਦੀ ਗੁਰੂ ਦੀ ਮਨਾਹੀ ਕਰਦੇ ਹਨ। ਉਹ ਚਾਰ ਕੁਰਹਿਤਾਂ ਤੋਂ ਬਚ ਕੇ ਰਹਿੰਦਾ ਹੈ, ਕੋਈ ਨਸ਼ਾ ਨਹੀਂ ਵਰਤਦਾ, ਕੋਈ ਵਹਿਮ ਭਰਮ ਨਹੀਂ ਕਰਦਾ, ਕੋਈ ਵਰਤ ਨਹੀਂ ਰੱਖਦਾ, ਇੱਕ ਅਕਾਲ ਪੁਰਖ ਤੋਂ ਬਿਨਾਂ ਹੋਰ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦਾ, ਸੱਪਾਂ, ਦਰੱਖਤਾਂ, ਕਬਰਾਂ ਜਾਂ ਮੜ੍ਹੀਆਂ ਦੀ ਪੂਜਾ ਨਹੀਂ ਕਰਦਾ ਅਤੇ ਨਾ ਹੀ ਧਾਗੇ ਤਵੀਤ, ਜੰਤਰ ਮੰਤਰ, ਜਾਦੂ ਟੂਣੇ ਆਦਿ 'ਤੇ ਵਿਸ਼ਵਾਸ ਕਰਦਾ ਹੈ। ਗੁਰੂ ਸਾਹਿਬ ਨੇ ਸਾਨੂੰ ਚਾਰ ਕੁਰਹਿਤਾਂ ਦੱਸੀਆਂ ਹਨ। ਅਗਰ ਅਸੀਂ ਇਹਨੂੰ ਇੱਕ ਵੀ 'ਚੋਂ ਕੁਰਹਿਤ ਕਰਦੇ ਹਨ ਤਾਂ ਸਾਡਾ ਅੰਮ੍ਰਿਤ ਭੰਗ ਹੋ ਜਾਂਦਾ ਹੈ। ਉਹ ਚਾਰ ਕੁਰਹਿਤਾਂ ਕਿਹੜੀਆਂ ਹਨ? ਪਹਿਲੀ ਹੈ ਕੇਸਾਂ ਦੀ ਬੇਅਦਬੀ ਕਰਨੀ, ਦੂਸਰਾ ਹੈ ਤੰਬਾਕੂ ਵਰਤਣਾ, ਤੀਸਰਾ ਕੋਈ ਜਿੱਦਾਂ ਹਲਾਲ, ਜਿੱਦਾਂ ਮੁਸਲਮਾਨ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਾਸ ਖਾਣਾ, ਚੌਥਾ ਹੈ ਪਰ ਇਸਤਰੀ ਜਾਂ ਪਰ ਪੁਰਸ਼ ਦਾ ਸੰਗ ਕਰਨਾ। ਇਹਨਾਂ ਵਿੱਚੋਂ ਇੱਕ ਵੀ ਕੁਰਹਿਤ ਕਰਨ ਨਾਲ ਸਿੱਖ ਸਿੱਖ ਨਹੀਂ ਰਹਿੰਦਾ, ਪਤਿਤ ਹੋ ਜਾਂਦਾ ਹੈ। ਸਿੱਖੀ ਵਿੱਚ ਦੁਬਾਰਾ ਪ੍ਰਵੇਸ਼ ਕਰਨ ਲਈ ਪੰਜਾਂ ਪਿਆਰਿਆਂ ਪਾਸ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪੇਸ਼ ਹੋਣਾ ਪੈਂਦਾ ਹੈ ਅਤੇ ਭੁੱਲ ਬਖਸ਼ਾ ਕੇ ਸਜ਼ਾ ਲਵਾਉਣੀ ਪੈਂਦੀ ਹੈ ਅਤੇ ਦੁਬਾਰਾ ਤੋਂ ਅੰਮ੍ਰਿਤ ਛਕਣਾ ਪੈਂਦਾ ਹੈ। ਜਿਹੜੇ ਸਿੱਖ ਅੰਮ੍ਰਿਤ ਨਹੀਂ ਛਕਦੇ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ, ਧਰੇ ਕੇਸ ਪਾਹਲ ਬਿਨਾ ਭੇਖੀ ਮੂੜਾ ਸੀਖ, ਮੇਰਾ ਦਰਸ਼ਨ ਨਾਹਿ ਤਿਸ ਪਾਪੀ ਤਿਆਗੇ ਭੀਖ। ਮਤਲਬ ਇਹ ਹੈ ਕਿ ਜਿਸਨੇ ਕੇਸ ਤਾਂ ਰੱਖੇ ਹਨ ਪਰ ਅੰਮ੍ਰਿਤ ਨਹੀਂ ਛਕਿਆ, ਉਹ ਬਹਿਰੂਪੀਆ ਹੈ, ਉਹ ਸਿੱਖ ਨਹੀਂ ਹੈ। ਉਹ ਤਾਂ ਸਿਰਫ ਸਿੱਖ ਹੋਣ ਦਾ ਇੱਕ ਨਾਟਕ ਹੀ ਕਰ ਰਿਹਾ ਹੈ ਅਤੇ ਝੂਠ ਬੋਲਦਾ ਹੈ ਕਿ ਮੈਂ ਤਾਂ ਸਿੱਖ ਹਾਂ। ਗੁਰੂ ਜੀ ਕਹਿੰਦੇ ਹਨ, ਮੈਂ ਐਸੇ ਝੂਠੇ ਬੰਦੇ ਨੂੰ ਦਰਸ਼ਨ ਨਹੀਂ ਦਿੰਦਾ। ਜੇ ਅਸਾਂ ਅਜੇ ਅੰਮ੍ਰਿਤ ਨਹੀਂ ਛਕਿਆ ਤਾਂ ਸਾਨੂੰ ਇੱਕਦਮ ਤਿਆਰ ਹੋ ਕੇ ਅੰਮ੍ਰਿਤ ਛਕ ਲੈਣਾ ਚਾਹੀਦਾ ਹੈ, ਤਾਂ ਹੀ ਅਸੀਂ ਗੁਰੂ ਜੀ ਦੇ ਬੱਚੇ ਅਤੇ ਗੁਰੂ ਜੀ ਦੇ ਸੱਚੇ ਸਿੱਖ ਬਣ ਸਕਦੇ ਹਾਂ। ਸਿੱਖ ਦਾ ਮਤਲਬ ਹੈ ਕਿ ਉਹ ਗੁਰੂ ਵਾਲਾ ਹੈ ਅਤੇ ਉਹ ਕਿਸੇ ਦਾ ਸਿੱਖ ਹੈ। ਉਹਨੇ ਹਰ ਵਕਤ ਸਿੱਖਣਾ ਹੈ, ਉਸਨੇ ਗੁਰੂ ਧਾਰਨ ਕੀਤਾ ਹੋਇਆ ਹੈ। ਇਹ ਫੈਸਲਾ ਤਾਂ ਗੁਰੂ ਨੇ ਕਰਨਾ ਹੈ ਕਿ ਕੌਣ ਉਸਦਾ ਸਿੱਖ ਹੈ ਅਤੇ ਕੌਣ ਨਹੀਂ। ਗੁਰੂ ਜੀ ਨੇ ਕਿਹਾ ਹੈ, ਕਿ ਜੋ ਅੰਮ੍ਰਿਤ ਛਕੇਗਾ ਉਹੀ ਮੇਰਾ ਸਿੱਖ ਹੈ। ਤੇ ਆਓ ਅਸੀਂ ਸਾਰੇ ਅੰਮ੍ਰਿਤ ਛਕੀਏ ਤੇ ਗੁਰੂ ਦੇ ਸੱਚੇ ਸਿੱਖ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।